ਤੇ ਜਦੋਂ ਸਾਂਭ ਸੰਭਾਲ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਕਿ ਜਦੋਂ ਅਸੀਂ ਗਮਲਿਆਂ 'ਚ ਲਾਉਂਦੇ ਹਾਂ ਤਾਂ ਕੁਛ ਕੁ ਚੀਜ਼ਾਂ ਨੇ, ਜਿਵੇਂ ਕਹਿ ਲਓ ਕਿ ਪਾਣੀ ਪਾਣੀ ਬਹੁਤ ਘੱਟ ਚਾਹੀਦਾ ਇਹਨਾਂ ਨੂੰ, ਕਿਉਂਕਿ ਅਸੀਂ ਇਹਨਾਂ ਗਮਲਿਆਂ ਨੂੰ ਅੰਦਰ ਰੱਖਣਾ। ਤੇ ਜਦੋਂ ਅੰਦਰ ਰੱਖਦੇ ਹਾਂ, ਸੂਰਜ ਦੀ ਰੋਸ਼ਨੀ ਘੱਟ ਹੈ, ਆਪਾਂ ਨੂੰ ਗਰਮੀ ਘੱਟ ਹੁੰਦੀ ਘਰ ਦੇ ਅੰਦਰ, ਸੋ ਉਹਦੇ ਹਿਸਾਬ ਨਾਲ ਕੀ ਹੈ, ਪਾਣੀ ਦੀ ਰਿਕੁਆਇਰਮੈਂਟ ਇਹਦੀ ਘੱਟ ਜਾਂਦੀ ਹੈ। ਦੂਸਰਾ ਪੁਆਇੰਟ ਕੀ ਹੈ, ਜਦੋਂ ਵੀ ਕੋਈ ਪੱਤਾ ਸਾਨੂੰ ਲੱਗ ਰਿਹਾ ਸੁੱਕ ਗਿਆ ਜਾਂ ਕੋਈ ਖਰਾਬ ਹੋ ਰਿਹਾ ਤਾਂ ਉਹਨੂੰ ਟਾਈਮ ਦੇ ਨਾਲ ਸਾਨੂੰ ਲਾਹ ਦੇਣਾ ਚਾਹੀਦਾ। ਉਹਦੇ ਨਾਲ ਇਹਦੀ ਆਪਾਂ ਜਿਹੜੀ ਵੈਲਿਊ ਕਹਿ ਸਕਦੇ ਹਾਂ ਤੇ ਮੋਰ ਓਵਰ ਇਹਨਾਂ ਗਮਲਿਆਂ ਨੂੰ ਆਪਾਂ ਲੰਬੇ ਸਮੇਂ ਲਈ ਅੰਦਰੂਨੀ ਸਜਾਵਟ ਲਈ ਵਰਤ ਸਕਦੇ। ਜਦੋਂ ਆਪਾਂ ਪਹਿਲਾਂ ਗੱਲ ਕਰਦੇ ਹਾਂ, ਜਿਵੇਂ ਕੱਟ ਫਲਾਵਰ ਦੀ ਗੱਲ ਕਰਦੇ ਹਾਂ, ਜਦੋਂ ਇਹਨਾਂ ਨੂੰ ਅਸੀਂ ਕੱਟ ਕੇ ਸਟੈਮ ਨੂੰ, ਜਿਵੇਂ ਤੁਸੀਂ ਕਹਿ ਲਓ ਸਿੰਪਲ ਗਲਾਸ ਦੇ ਵਿੱਚ, ਬੋਤਲ ਦੇ ਵਿੱਚ ਰੱਖਦੇ ਹਾਂ, ਤਾਂ ਇਹਦੇ 'ਚ ਜਿਹੜਾ ਸਭ ਤੋਂ ਸੌਖਾ ਤਰੀਕਾ ਹੈ ਵੀ ਇੱਕ ਚੁੰਡੀ ਜਾਂ ਲੂਣ ਪਾ ਦਿਓ ਤੇ ਜਾਂ ਇੱਕ ਚੁੰਡੀ ਖੰਡ ਪਾ ਕੇ ਇਹਨੂੰ ਆਪਾਂ ਥੋੜ੍ਹੇ ਦਿਨਾਂ ਤੱਕ ਰੱਖ ਸਕਦੇ ਹਾਂ। ਤੇ ਇਸ ਤੋਂ ਬਿਨਾਂ ਕੀ ਕੀਤਾ ਜਾ ਸਕਦਾ, ਜਿਵੇਂ ਦੂਜੇ ਤੋਂ ਤੀਜੇ ਦਿਨ ਜਿਹੜੇ ਕੱਟ ਸਟੈਮ ਨੇ ਉਹਨਾਂ ਦਾ ਹੇਠਲਾ ਹਿੱਸਾ ਜਿਵੇਂ ਇੱਕ ਸੈਂਟੀਮੀਟਰ ਦੇ ਆਸ-ਪਾਸ ਉਹਨੂੰ ਕੱਟ ਕੇ ਆਪਾਂ ਇਹਦੀ ਜਿਹੜੀ ਗਮਲੇ ਇਹਦੇ ਵਿੱਚ ਰੱਖਣ ਦੀ ਦਿਨਾਂ ਨੂੰ ਵਧਾ ਸਕਦੇ ਹਾਂ। ਦੂਸਰਾ ਆ ਗਿਆ ਸਾਡਾ ਜਿਹੜਾ ਅਸੀਂ ਕੱਟ ਫੋਲੀਏਜ ਕੱਟ ਗ੍ਰੀਨ ਦੀ ਗੱਲ ਕਰਦੇ ਹਾਂ। ਇਹ ਕੀ ਆਮ ਤੌਰ ਤੇ ਗਮਲਿਆਂ 'ਚ ਲਾ ਕੇ ਇਹਨਾਂ ਨੂੰ ਅਸੀਂ ਡੈਕੋਰੇਸ਼ਨ ਲਈ ਵਰਤਦੇ ਹਾਂ। ਜੇ ਅਸੀਂ ਇਸ ਤਰੀਕੇ ਨਾਲ ਕੱਟ ਕੇ ਵੀ ਰੱਖਾਂਗੇ ਵੀ ਤਾਂ ਇਹ ਵੀ ਆਰਾਮ ਨਾਲ ਪੰਦਰਾਂ ਤੋਂ ਵੀਹ ਦਿਨ ਬੜੇ ਵਧੀਆ ਤਰੀਕੇ ਨਾਲ ਰਹਿ ਜਾਣਗੇ ਪਾਣੀ ਦੇ ਵਿੱਚ। ਤਾਂ ਉਹਦੇ ਲਈ ਸਾਨੂੰ ਉਹਦੇ 'ਚ ਪਾਣੀ ਦੇ ਵਿੱਚ ਕਹਿ ਲਓ ਬੋਤਲਾਂ ਦੇ ਵਿੱਚ ਜਾਂ ਉਸ ਤਰੀਕੇ ਨਾਲ ਅਸੀਂ ਕੱਟ ਸਟੈਮ ਰੱਖ ਸਕਦੇ ਹਾਂ। ਨਹੀਂ, ਸਾਰੇ ਤਾਂ ਨਹੀਂ ਆਪਾਂ ਰੱਖ ਸਕਦੇ ਹਾਂ ਕਿ ਫੋਲੀਏਜ ਪਲਾਂਟ ਨੇ, ਜਿਵੇਂ ਇਹਨਾਂ 'ਚ ਆਪਾਂ ਅਰੀਕਾ ਪਾਮ ਹੈ, ਇਸ ਤੋਂ ਬਿਨਾਂ ਅਸੀਂ ਐਸਪੈਰੇਗਸ ਵਗੈਰਾ ਹੋਰ ਬੂਟੇ ਵੀ ਅੰਦਰ ਰੱਖ ਸਕਦੇ ਹਾਂ। ਤੇ ਜਿਹੜੇ ਕੱਟ ਸਟੈਮ ਹੈ ਉਹਨਾਂ ਨੂੰ ਆਪਾਂ ਕੱਟ ਕੇ just decoration point of view ਨਾਲ ਹੀ ਅੰਦਰ ਯੂਜ਼ ਕਰ ਸਕਦੇ। ਜਦੋਂ ਆਪਾਂ ਜੇ ਤਾਂ ਡੰਡੀਆਂ ਕੱਟ ਕੇ ਰੱਖੀਆਂ ਤਾਂ ਉਹਦੇ ਵਿੱਚ ਤਾਂ ਸਿੰਪਲ ਤੁਸੀਂ ਕਹਿ ਲਓ ਕਿਸੇ ਗਲਾਸ 'ਚ ਜਿਹਦੇ 'ਚ ਵੀ ਤੁਸੀਂ ਰੱਖਿਆ, ਉਹ ਤਾਂ ਪਾਣੀ ਜਿੰਨਾ ਕੁ ਉਹਦੇ 'ਚ ਭਰ ਜਾਂਦਾ ਵੀ ਸਟੈਮ ਵਿੱਚ ਆ ਜਾਣ, ਉਨੀ ਕੁ ਜ਼ਰੂਰਤ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਜੇ ਆਪਾਂ ਜਿਹੜੇ ਕੱਟ ਸਟੈਮ ਹੈ ਉਹਦੀ ਮਿਆਦ ਨੂੰ, ਉਹਦੇ ਟਾਈਮ ਨੂੰ ਵਧਾਉਣਾ ਹੈ ਕਟਾਈ ਤੋਂ ਬਾਅਦ, ਤਾਂ ਉਹਦੇ 'ਚ ਕੀ ਕਰਦੇ, ਜਿਹੜਾ ਉਹਦਾ ਬੇਸਲ ਐਂਡ ਦਾ ਹੇਠਲਾ ਹਿੱਸਾ ਕਹਿ ਲਓ ਤੀਜੇ ਤੋਂ ਚੌਥੇ ਦਿਨ ਬਾਅਦ ਥੋੜ੍ਹਾ ਜਿਹਾ ਪੁਆਇੰਟ ਫਾਈਵ ਸੈਂਟੀਮੀਟਰ ਜਾਂ ਇੱਕ ਸੈਂਟੀਮੀਟਰ ਦੇ ਆਸ-ਪਾਸ ਕੱਟ ਦਾਂਗੇ। ਉਹਦੇ ਨਾਲ ਕੀ ਹੋਏਗਾ, ਜਿਹੜੇ ਫਰੈਸ਼ ਥੱਲੋਂ ਸਟੈਮ ਉਹ ਐਕਸਪੋਜ਼ ਹੋ ਜਾਊਗਾ, ਪਾਣੀ ਚੰਗੀ ਤਰ੍ਹਾਂ ਅਬਜ਼ੌਰਬ ਹੋ ਜਾਏਗਾ ਤਾਂ ਉਹ ਜ਼ਿਆਦਾ ਲੰਬੇ ਸਮੇਂ ਤੱਕ ਰਹੇਗਾ। ਤੇ ਜਿਹੜੇ ਦੂਜੇ ਬੂਟੇ ਆਪਾਂ ਕੱਟ ਫੋਲੀਏਜ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਪਾਣੀ ਦੀ ਲੋੜ ਨਹੀਂ ਹੈ, ਕਿਉਂਕਿ ਉਹਨਾਂ ਦੇ ਪੱਤੇ ਵੀ ਜਿਹੜੇ ਐਜ਼ ਕੰਪੇਅਰ ਟੂ ਬਾਕੀਆਂ ਦੇ ਮੁਕਾਬਲੇ 'ਚ ਥੋੜ੍ਹੇ ਮੋਟੇ ਹੁੰਦੇ ਆ, ਇਹਨਾਂ 'ਚ ਪਾਣੀ ਦੀ ਮਾਤਰਾ ਪਹਿਲਾਂ ਹੀ ਜ਼ਿਆਦਾ ਹੁੰਦੀ ਹੈ। ਜਿਵੇਂ ਆਮ ਆਪਾਂ ਕੀ ਕਹਿੰਦੇ ਹਾਂ ਵੀ ਆਪਾਂ ਦੂਜੇ ਤੀਜੇ ਦਿਨ ਪਾਣੀ ਦੇਣਾ ਸ਼ੁਰੂ ਕਰ ਦਿੰਦੇ ਹਾਂ, ਪਰ ਜਦੋਂ ਇਹਨਾਂ ਨੂੰ ਅੰਦਰ ਰੱਖਦੇ ਹਾਂ ਤਾਂ ਓਨੇ ਪਾਣੀ ਦੇਣ ਦੀ ਲੋੜ ਨਹੀਂ ਪੈਂਦੀ। ਤਾਂ ਕਹਿ ਲਓ ਕਿ ਆਪਣੇ ਸੀਜ਼ਨ 'ਤੇ ਡਿਪੈਂਡ ਕਰਦਾ, ਜੇ ਗਰਮੀ ਹੈ ਤਾਂ ਆਪਾਂ ਚੌਥੇ ਪੰਜਵੇਂ ਦਿਨ, ਸਰਦੀਆਂ 'ਚ ਤਾਂ ਹਫ਼ਤਾ ਵੀ ਨਿਕਲ ਜਾਂਦਾ। ਤੇ ਜਦੋਂ ਬਰਸਾਤਾਂ 'ਚ ਆਪਣੇ ਘਰ ਦੇ ਅੰਦਰ ਵੀ ਨਮੀ ਵੱਧ ਹੁੰਦੀ ਹੈ, ਉਹਦੇ ਹਿਸਾਬ ਨਾਲ ਆਪਾਂ ਜਦੋਂ ਲੱਗਦਾ ਕਿ ਮਿੱਟੀ ਸੁੱਕ ਰਹੀ ਹੈ, ਆਪਾਂ ਪਾਣੀ ਦੇ ਸਕਦੇ। ਤੇ ਇੱਕ ਇਹਦਾ ਇੱਕ ਮੈਥਡ ਹੋਰ ਵੀ ਹੈ, ਜਦੋਂ ਆਪਾਂ ਮਿੱਟੀ 'ਚ ਲਾਇਆ ਨਾ ਤਾਂ ਮਿੱਟੀ ਨੂੰ ਜਦੋਂ ਆਪਾਂ ਹੱਥ ਦੇ ਦੋਨੋਂ ਆਪਣੀਆਂ ਫਿੰਗਰ ਦੇ ਵਿੱਚ ਤੁਸੀਂ ਇੱਦਾਂ ਕਰਕੇ ਉਹਦਾ ਟੈਸਟ ਕਰ ਸਕਦੇ ਹੋ ਵੀ ਜੇ ਸਾਨੂੰ ਲੱਗ ਰਿਹਾ ਮਿੱਟੀ ਥੋੜ੍ਹੀ ਸਿੱਲੀ ਹੈ ਤਾਂ ਪਾਣੀ ਦੀ ਲੋੜ ਨਹੀਂ ਪੈਂਦੀ। ਜਦੋਂ ਸੁੱਕ ਜਾਂਦੀ ਹੈ ਫਿਰ ਆਪਾਂ ਥੋੜ੍ਹਾ ਪਾਣੀ ਪਾ ਸਕਦੇ।
ਦੇਖੋ, ਫੈਸ਼ਨ ਦੇ ਹਿਸਾਬ ਨਾਲ ਆਪਾਂ ਨੂੰ ਕਾਫੀ ਚੀਜ਼ਾਂ ਅਡੋਪਟ ਕਰਨੀਆਂ ਪੈਂਦੀਆਂ, ਪਰ ਇਹ ਜਿਹੜਾ ਤੁਸੀਂ ਡਿਸਪਲੇ 'ਚ ਦੇਖ ਰਹੇ ਹੋ, ਜਿਹੜੇ ਅਸੀਂ ਮਿੱਟੀ ਦੇ ਗਮਲੇ, ਇਹ ਐਕਚੁਅਲੀ ਬੁੱਗੀਆਂ ਇਹਨੂੰ ਕਹਿ ਦਿੰਦੇ, ਇਹਦੇ 'ਚ ਤਾਂ ਆਪਾਂ ਕੱਟ ਕੇ ਰੱਖਦੇ ਆ। ਇਹ ਤਾਂ ਜਿਵੇਂ ਇੱਥੇ ਡਿਸਪਲੇ ਦੇ ਲਈ ਹੈ, ਬਟ ਜਦੋਂ ਆਪਾਂ ਘਰ ਦੇ ਵਿੱਚ ਰੱਖਣਾ, ਸ਼ੀਸ਼ੇ ਦੇ ਵਾਜ਼ ਆਉਂਦੇ ਆ, ਜਾਰ ਆਉਂਦੇ, ਉਹਦੇ 'ਚ ਵੀ ਤੁਸੀਂ ਰੱਖ ਸਕਦੇ ਹੋ। ਤਾਂ ਜਦੋਂ ਗਮਲੇ ਲਾਉਣ ਦੀ ਗੱਲ ਆਉਂਦੀ ਹੈ ਤਾਂ ਪ੍ਰੈਫਰੇਬਲੀ ਸਭ ਤੋਂ ਪਹਿਲੇ ਨੰਬਰ 'ਤੇ ਅਸੀਂ ਮਿੱਟੀ ਵਾਲੇ ਹੀ ਪ੍ਰੈਫਰ ਕਰਦੇ ਹਾਂ, ਪਰ ਦੂਜਾ ਕਹਿ ਸਕਦੇ ਹਾਂ ਜਿਵੇਂ ਜਿਵੇਂ ਟਰੈਂਡ ਚੇਂਜ ਹੋ ਰਿਹਾ ਤਾਂ ਆਪਾਂ ਕੁਛ ਕੁ ਪਲਾਸਟਿਕ ਦੇ ਵੀ ਵਰਤ ਲੈਂਦੇ ਹਾਂ, ਬਟ ਜੇ ਕੰਪੇਅਰ ਕਰੀਏ ਤਾਂ ਜਿਹੜੇ ਮਿੱਟੀ ਦੇ ਗਮਲਿਆਂ 'ਚ ਉਹਨਾਂ ਦੀ ਗਰੋਥ ਪਲਾਂਟ ਦੀ ਜ਼ਿਆਦਾ ਹੁੰਦੀ ਹੈ। ਹਾਂਜੀ, ਖਾਦ ਦਾ ਇਹ ਕਿ ਜਦੋਂ ਆਪਾਂ ਪਹਿਲਾਂ ਬੂਟੇ ਤਿਆਰ ਕਰਨੇ ਆ, ਉਦੋਂ ਆਪਾਂ ਮਿੱਟੀ ਦੇ ਵਿੱਚ ਹੀ ਮਿਕਸ ਕਰ ਦੇਣੀ ਆ। ਤਾਂ ਜਿਵੇਂ ਕਹਿ ਲਓ ਰੂੜੀ ਖਾਦ ਜਾਂ ਕੋਈ ਹੋਰ ਗੰਡੋਏ ਵਾਲੀ ਖਾਦ, ਜਿਹਦੇ ਤੋਂ ਸਾਨੂੰ ਔਰਗੈਨਿਕ ਮੈਟਰ ਸਾਡੇ ਪਲਾਂਟ ਨੂੰ ਮਿਲੇ। ਇਸ ਤੋਂ ਬਿਨਾਂ ਆਪਾਂ ਵਿੱਚ ਜਿਵੇਂ ਥੋੜ੍ਹਾ ਜਿਹਾ ਯੂਰੀਆ, ਡਾਇਆ ਵਗੈਰਾ, ਜਿੰਨਾ ਕੁ ਆਪਣੇ ਬੂਟੇ ਦੀ ਅਸੀਂ ਮਿ ਜਿੰਨੇ ਬੂਟੇ ਲਾਉਣੇ ਆ, ਮਿੱਟੀ ਰਲਾਉਣੀ, ਉਹਦੇ ਹਿਸਾਬ ਨਾਲ ਮਿਕਸ ਕਰਕੇ ਉਹਨੂੰ ਲਾ ਦਿੰਦੇ ਆ। ਫਿਰ ਉਸ ਤੋਂ ਬਿਨਾਂ ਬਾਅਦ 'ਚ ਸਾਨੂੰ ਕੀ ਪਾਣੀ ਦੇਣ ਦੀ ਲੋੜ ਪੈਂਦੀ ਹੈ। ਜੇ ਆਪਾਂ ਦੋ ਚਾਰ ਗਮਲੇ ਆ ਤਾਂ ਜਦੋਂ ਗਰੋਇੰਗ ਸੀਜ਼ਨ ਜੂਨ ਜੁਲਾਈ ਜਾਂ ਸਤੰਬਰ ਅਕਤੂਬਰ ਦੇ ਵਿੱਚ, ਉਦੋਂ ਅਸੀਂ ਗ੍ਰੀਨ ਜਿਹੜੇ ਪਲਾਂਟ ਨੇ, ਫੋਲੀਏਜ, ਉਹਨਾਂ ਨੂੰ ਥੋੜ੍ਹਾ ਜਿਹਾ ਯੂਰੀਆ ਘੋਲ ਕੇ ਥੋੜ੍ਹਾ ਜਿਹਾ ਪਾ ਦਿੰਦੇ ਆ ਤਾਂ ਕਿ ਉਹਨਾਂ ਦੇ ਪੱਤੇ ਹਰੇ ਰਹਿਣ, ਬਟ ਅਦਰਵਾਈਜ਼ ਇਹਨਾਂ ਨੂੰ ਜ਼ਿਆਦਾ ਖਾਦ ਦੀ ਲੋੜ ਨਹੀਂ ਪੈਂਦੀ। ਜੀ, ਪੀਏਯੂ ਦੇ ਗੇਟ ਨੰਬਰ ਦੋ, ਪੀਏਯੂ ਲੁਧਿਆਣਾ ਦੇ ਕੋਲ ਸਾਡੀ ਨਰਸਰੀ ਹੈ। ਸੋ ਉੱਥੇ ਲਿਖਿਆ ਹੋਇਆ ਸਜਾਵਟੀ ਬੂਟਿਆਂ ਦੀ ਵਿਕਰੀ, ਉੱਥੋਂ ਇਹ ਸਾਰੇ ਫੋਲੀਏਜ ਪਲਾਂਟ, ਹੋਰ ਪਲਾਂਟ ਵੀ ਮਿਲ ਰਹੇ ਨੇ। ਮੈਂ doctor Madhubala, as a senior scientist, Department of Floriculture Landscaping 'ਚ ਸੇਵਾ ਨਿਭਾ ਰਹੀ ਹਾਂ।
ਪੰਜਾਬਖੇਤੀਬਾੜੀਯੂਨੀਵਰਸਿਟੀ ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।